ਗੁੱਡ ਆਫਟਰਨੂਨ ਟੂ ਆਲ ਆਫ ਯੂ ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈ ਕਿ ਅਗੇ ਸੀਆਈਏ ਮੁਹਾਲੀ ਨੇ ਜਿਹੜਾ ਹੈਗਾ ਇੱਕ ਗੈਂਗ ਬਸਟ ਕਰਿਆ ਹੈਗਾ ਜਿਹੜਾ ਆਰਮ ਸਪਲਾਈ ਔਰ ਮਰਡਰ ਔਰ ਐਕਸਟਰਸ਼ਨ ਦੇ ਵਿੱਚ ਇਨਵੋਲਡ ਸੀਗੇ ਬੰਦੇ ਉਹਨਾਂ ਨੇ ਇਹਦੇ ਵਿੱਚ ਟੋਟਲ ਜਿਹੜਾ ਹੈਗਾ ਜੀ ਅਸੀਂ 4 ਬੰਦੇ ਅਰੈਸਟ ਕੀਤੇ ਆ ਤੇ 5 ਜਿਹੜੇ ਵੈਪਨ 1.45 ਬੋਰ ਦਾ ਤੇ 4 32 ਬੋਰ ਦੇ ਪਿਸਟਲ ਇਹਨਾਂ ਕੋਲੋਂ ਬਰਾਮਦ ਹੋਏ ਆ ਨਾਲ 1,99,000 ਰੁਪਏ ਕੈਸ਼ ਬਰਾਮਦ ਹੋਏ ਆ ਉਦੇ ਚ ਜਿਹੜੇ ਇੱਕ 24 ਅਕਤੂਬਰ ਦੀ ਐਫਆਈਆਰ ਰਜਿਸਟਰ ਕੀਤੀ ਗਈ ਸੀ ਮੁਖਬਰੀ ਦੇ ਉੱਪਰ ਕਿ ਕੁਝ ਬੰਦੇ ਜਿਹੜੇ ਹੈਗੇ ਆ ਉਹ ਯੂਪੀ ਤੋਂ ਨਜਾਇਜ਼ ਅਸਲਾ ਲਿਆ ਕੇ ਮੁਹਾਲੀ ਦੇ ਵਿੱਚ ਸਪਲਾਈ ਕਰਦੇ ਉਹਦੇ ਵਿੱਚ ਜਦੋਂ ਪੁਲਿਸ ਪਾਰਟੀ ਨੂੰ ਪਤਾ ਚੱਲਿਆ ਤਾਂ ਇੱਕ ਖਰੜ ਸਦਰ ਥਾਣੇ ਦੇ ਵਿੱਚ ਐਫਆਈਆਰ ਰਜਿਸਟਰ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਫੜਨ ਲਈ ਪਾਰਟੀਆਂ ਗਈਆਂ Trap ਲਗਾਇਆ ਗਿਆ ਤੇ ਉੱਥੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ ਇੱਕ ਦਾਨਵੀਰ ਦੂਸਰਾ ਬੰਟੀ ਤੀਸਰਾ ਸਿਕੰਦਰ ਸ਼ੇਖ ਇਹ ਤਿੰਨ ਬੰਦੇ ਉੱਥੋਂ ਫੜੇ ਗਏ ਇਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਬੰਦੇ ਦਾਨਵੀਰ ਤੇ ਬੰਟੀ ਇਹ ਯੂਪੀ ਤੋਂ ਦੋ ਵੈਪਨ ਲੈ ਕੇ ਆਏ ਸੀਗੇ ਜਿਹੜੇ ਇੱਥੇ ਸਿਕੰਦਰ ਸ਼ੇਖ ਕੋਲ ਡਿਲੀਵਰ ਕਰ ਡਿਲੀਵਰ ਕਰਨੀ ਸੀ ਤਾਂ ਮੌਕੇ ਦੇ ਉੱਪਰੋਂ ਦੋ ਪਿਸਟਲ ਤੇ 1,99,000 ਰੁਪਏ ਕੈਸ਼ ਤੇ ਇੱਕ ਸਕੋਰਪੀਓ ਐਨ ਗੱਡੀ ਇਹਨਾਂ ਤੋਂ ਰਿਕਵਰ ਕੀਤੀ ਗਈ ਉਸ ਤੋਂ ਬਾਅਦ ਜਦੋਂ ਤਫ਼ਤੀਸ਼ ਅੱਗੇ ਚੱਲ ਰਹੀ ਸੀ ਜੀ ਉਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਇਲੀਆਸ ਹੈਪੀ ਗੁੱਜਰ ਜਿਹੜਾ ਨਯਾਗਾਉਂ ਦਾ ਰਹਿਣ ਵਾਲਾ ਹੈਗਾ ਨਾਡਾ ਪਿੰਡ ਦਾ ਉਹਦੀ ਸ਼ਮੂਲੀਅਤ ਸਾਹਮਣੇ ਆਈ ਕਿ ਇਹ ਵੈਪਨ ਐਕਚੁਅਲੀ ਉਹਨਾਂ ਨੂੰ ਉਹਨੂੰ ਅਰੈਸਟ ਕੀਤਾ ਗਿਆ ਇਹਨੂੰ ਹੈਪੀ ਗੁੱਜਰ ਨੂੰ ਤੇ ਇਹਦੇ ਕੋਲੋਂ ਜਿਹੜੇ ਹੈਗੇ ਤਿੰਨ ਵੈਪਨ ਹੋਰ ਮਿਲੇ ਜਿਹੜੇ ਪਹਿਲਾਂ ਲੈ ਕੇ ਆਏ ਸੀ ਜਿਹੜਾ ਇਹਨਾਂ ਦਾ ਕ੍ਰਾਈਮ ਹਿਸਟਰੀ ਹੈਗੀ ਹੈ ਜੀ ਦਾਨਵੀਰ ਨਾਮ ਦਾ ਜਿਹੜਾ ਵਿਅਕਤੀ ਹੈਗਾ ਇਹਦੇ ਦੇ ਪਹਿਲਾਂ ਦੋ ਮਰਡਰ ਦੇ ਪਰਚੇ ਆਰਮ ਜੈਕਟ ਡਕੈਤੀ ਦਾ ਪਰਚਾ ਹੈ ਤੇ ਹੈਪੀ ਗੁੱਜਰ ਜਿਹੜਾ ਹੈਗਾ ਇਹਦੇ ਤੇ ਵੀ ਲੜਾਈ ਝਗੜੇ ਦੇ ਪਰਚੇ ਦੱਬੀ ਨੇ ਜੀ ਪਹਿਲਾਂ ਤੇ ਲੇਕਿਨ ਜਿਹੜਾ ਬਾਕੀ ਦੋ ਹੈਗੇ ਇਹਨਾਂ ਦੀ ਬਾਕੀ ਹੋਰ ਬੰਦਿਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਇਹ ਸਾਰੇ ਜਿਹੜੇ ਵਿਅਕਤੀ ਹੈਗੇ ਇਹ ਹਰਿਆਣਾ ਔਰ ਰਾਜਸਥਾਨ ਦਾ ਐਕਟਿਵ ਗੈਂਗ ਹੈਗਾ ਇੱਕ ਵਿਕਰਮ ਅਲਿਆਸ ਪਪਲਾ ਹੈ ਬੁੰਡਾ ਜਿਹੜਾ ਇਹਨੂੰ ਲੀਡ ਕਰਦਾ ਹੈ ਇਹ ਉਹਨਾਂ ਦੇ ਨਾਲ ਐਸੋਸੀਏਟਡ ਹੋਰ ਕੁਝ ਪੰਜਾਬ ਕਿਸ ਤਰ੍ਹਾਂ ਦੀ ਨਾਲ ਇਨਵੋਲਵਮੈਂਟ ਹੈ ਜਿਹੜੀ ਜਿਹੜੀ ਹੋਰ ਗੈਂਗ ਨਾਲ ਜੁੜੀ ਸੰਬੰਧਿਤ ਜਿਹੜੇ ਵੈਪਨ ਲੈ ਕੇ ਆ ਰਹੇ ਕਿ ਆ ਕੀ ਕਿਸ ਨੂੰ ਸਪਲਾਈ ਕਰਦਾ ਸੀਗਾ ਇਸਕੇ ਰਾਈਵਲ ਗੈਂਗ ਜਿਹੜੇ ਇਹ ਦਾਨਵੀਰ ਤੇ ਬੰਟੀ ਹੈਗੇ ਦੋਨੋਂ ਹੈਪੀ ਇਹਦੇ ਨਾਲ ਪਪਲਾ ਗੁੱਜਰ ਗੈਂਨ ਐਸੋਸੀਏਟਡ ਹੈ ਇਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਬੰਦਾ ਹੈ ਇਹ ਹੈਪੀ ਗੁੱਜਰ ਇਹਨੂੰ ਸਪਲਾਈ ਕਰਨੇ ਸੀਗੇ ਇਹਦੇ ਤੇ ਪਹਿਲਾਂ ਵੀ ਲੜਾਈ ਝਗੜੇ ਵਗੈਰਾ ਦੇ ਤੇ ਬਦਮਾਸ਼ੀ ਟਾਈ ਪਰਚੇ ਦਰਜਾ ਤੇ ਇਹਨੇ ਆਪਣੇ ਵੈਪਨ ਵਗੈਰਾ ਲਿਆ ਕੇ ਅੱਗੇ ਜਿਹੜਾ ਕਿਉਂਕਿ ਕੰਮਕਾਰ ਕੋਈ ਕਰਦੇ ਨਹੀਂ ਆ ਜੀ ਤੇ ਲੁੱਟੋ ਰੈਕਸਟੋਰਸ਼ਨ ਦੀਆਂ ਵਾਰਦਾਤਾਂ ਨੂੰ ਅੱਗੇ ਇਹਨਾਂ ਨੇ ਜਾਂ ਨਹੀਂ ਨਹੀਂ ਇਹਨਾਂ ਤੇ ਕੋਈ ਨਸ਼ੇ ਦਾ ਆਦੀ ਨਹੀਂ ਹੈਗਾ ਜੀ ਜਿਹੜਾ ਇਹਨਾਂ ਚੋਂ ਸਿਕੰਦਰ ਸ਼ੇਖ ਵਿਅਕਤੀ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਇਹ ਸੋਲਾਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਮਹਾਰਾਸ਼ਟਰ ਦਾ ਲੇਕਿਨ ਇਹ ਫਿਲਹਾਲ ਖਰੜ ਇੱਥੇ ਰੁਕ ਰਹਿ ਰਿਹਾ ਰਹਿ ਰਿਹਾ ਸੀਗਾ ਜੀ ਮੁੱਲਾਪੁਰ ਗਰੀਬਦਾਰ ਦਾ ਪਿੰਡ ਹੈਗਾ ਖੜਾ ਉੱਥੇ ਰਹਿਦਾ ਸੀ ਸਿਕੰਦਰ ਸਿੰਘ ਦੀ ਗੱਲ ਕਰੀਂ ਐਡਰੈਸ ਪਹਿਲਵਾਨ ਪਹਿਲਵਾਨ ਜੀ ਜੀ ਪਹਿਲਵਾਨ ਇਹਦੀ ਇੱਥੇ ਖਰੜ ਕਿੰਨਾ ਟਾਈਮ ਇਹਦੀ ਇਹ ਤਕਰੀਬਨ 6 ਮਹੀਨੇ ਤੋਂ ਸਾਲ ਤੋਂ ਇੱਥੇ ਰਹਿ ਰਿਹਾ ਹੈ ਲੇਕਿਨ ਇਹਦੀ ਕ੍ਰਿਮੀਨਲ ਹਿਸਟਰੀ ਕੋਈ ਹੋਰ ਹਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਆਈ ਫਿਰ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਮਹਾਰਾਸ਼ਟਰ ਨਾਲ ਪੁਲਿਸ ਨਾਲ ਵੀ ਤਾਲਮੇਲ ਕੀਤਾ ਗਿਆ ਵੀ ਇਹਨਾਂ ਦਾ ਅਗਰ ਕੋਈ ਰਿਕਾਰਡ ਹੋਰ ਕ੍ਰਿਮੀਨਲ ਹੈਗਾ ਤਾਂ ਉਹ ਸਾਹਮਣੇ ਆ ਜੇ ਇਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਜਾਇਆ ਕਿ ਪਹਿਲਾਂ ਵੀ ਕੋਈ ਰਿਪੋਰਟ ਲੈ ਕੇ ਆਏ ਆ ਆਪ ਕੋ ਆਖੀ ਨਾਲ ਦਿਖਾਈ ਕਿ ਪਹਿਲਾਂ ਵੀ ਇਹਨਾਂ ਨੇ ਜਿਹੜੇ ਤਿੰਨ ਵੈਪਨ ਜਿਹੜੇ ਹੈਪੀ ਗੁੱਜਰ ਤੋਂ ਕੋਲੋਂ ਮਿਲੇ ਆ ਉਹ ਇਹਨਾਂ ਨੇ ਇਹਨਾਂ ਤੋਂ ਲਈ ਸੀ ਕਿ ਪਹਿਲਾਂ ਵੀ ਇਹ ਵੈਪਨ ਦੀ ਸਪਲਾਈ ਦਾ ਕੰਮ ਕਰਦੇ ਆ ਜਿਹੜਾ ਦਾਨਵੀਰ ਔਰ ਬੰਟੀ ਇਹ ਪ੍ਰੋਪਰ ਜਿਹੜੇ ਇੱਕ ਕਹਦੀ ਆਪਾਂ ਆਰਮਸ ਸਮਗਲਿੰਗ ਦੇ ਵਿੱਚ ਇਨਵੋਲਡ ਹੈਗੇ ਆ ਵੈਪਨ ਲੈ ਕੇ ਅਰੇਂਜ ਕਰਨਾ ਪੈਸੇ ਲਈ ਅੱਗੇ ਉਹਨਾਂ ਨੂੰ ਵੇਚਣਾ ਪ੍ਰੋਵਾਈਡ ਕਰਾਣਾ ਇਹਨਾਂ ਦਾ ਮੋਡਸ ਆਪਰੇਂਡਿੰਗ ਨਹੀਂ ਹਲੇ ਤੱਕ ਹਲੇ ਤੱਕ ਹਲੇ ਤੱਕ ਕੋਈ ਨਹੀਂ ਆਇਆ ਜੀ ਇੱਥੇ ਆਪਣੇ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਵੇ ਇਸ ਤਰ੍ਹਾਂ ਦਾ ਹਾ ਹੈਪੀ ਗੁਜਰ ਦੇ ਲੜਾਈ ਝਗੜੇ ਦੇ ਪਰਚੇ ਜ਼ਰੂਰ ਹੈਗੇ ਨੈ ਗਾਂ ਸਾਡੇ ਦੇ ਨਹੀਂ ਉਹਨਾਂ ਦੇ ਉਹ ਅਲੱਗ ਗੈਂਗ ਸੀਗਾ ਜੀ ਇਹ ਅਲੱਗ ਹੈ ਉਹ ਨਹੀਂ ਅਰੇ ਹੈਪੀ ਗੁਜਰ ਦੀ ਅਸੀਂ ਇੰਟਰੋਗੇਟ ਐਕਸ਼ਨ ਕਰ ਰਹੇ ਹਾਂ ਕਿਉਂਕਿ ਉਹਦੇ ਲੜਾਈ ਝਗੜੇ ਦੇ ਪਰਚੇ ਹੈਗੇ ਆ మేబీ ਉਹਨੇ ਕੋਈ ਆਪਣਾ ਕੋਈ ਬਦਲਾ ਲੈਣਾ ਹੋਵੇ ਕੁਝ ਕਰਨ ਲਈ ਉਹਦੇ ਲਈ ਵੈਪਨ ਇਕੱਠੇ ਕਰ ਰਿਆ ਸੀਗਾ ਤਾਂ ਉਹ ਜਿਵੇਂ ਹਾਈਲਾਈਟ ਆਊਗਾ ਇਹ ਲੱਭੇ ਹਾਂ ਸਾਬ ਜਿਹੜਾ ਪੈਸੇ ਆ ਇਹ ਪੈਸੇ ਇਮਾਨੀ ਕਿਸ ਚੀਜ਼ ਦੇ ਕੇ ਵੈਪਨ ਦੇ ਦਿਆ ਜਿਹੜੇ ਦੋ ਵੈਪਨ ਲੈਣੇ ਸੀਗੇ ਦੋ ਉਹਦੇ ਬਦਲੇ ਇਹਨਾਂ ਨੇ 1,99,000 ਰੁਪਏ ਉਹਦੋਂ ਦੇਣਾ ਸੀਗਾ ਬਾਕੀ ਹੈਪੀ ਗੁੱਜਰ ਨੇ ਇਹਨਾਂ ਨੂੰ ਪੈਸੇ ਦੇਣੇ ਸੀ। ਬੜੀ ਆਪਨ ਕੀ ਜਿਸ ਤਰ੍ਹਾਂ ਦੀ ਜਾਨ ਬਚਾਉਣਾ ਜਿਹੜਾ ਦਾਨ ਵੀ ਲੈ ਪੱਤੀ ਗਿਆ ਸੀ ਜੰਦਾ ਰਹੇ ਨਹੀਂ ਇਹ ਪਹਿਲਾਂ ਦੇ ਸਾਰੇ ਹੀ ਮਾੜੇ ਬੰਦੇ ਆ ਜੀ ਇਹਨਾਂ ਦੇ ਪਹਿਲਾਂ ਵੀ ਜਿਵੇਂ ਮੈਂ ਤੁਹਾਨੂੰ ਰੱਪਿਆ ਆਮ ਡੈਟ ਦੇ ਪਰਚੇ ਹੈਗੇ ਆ ਹੈਪੀ ਗੁਜਰਤ ਦੇ ਵੀ ਪਰਚੇ इवन ਦਾਨਵੀਰ ਤੇ ਦੋ ਮਰਡਰ ਦੇ ਪਰਚੇ ਵੀ ਹੈਗੇ ਤਾਂ ਉਹਨਾਂ ਸਾਰਿਆਂ ਦਾ ਕਿਤੇ ਨਾ ਕਿਤੇ ਉਹਨਾਂ ਦਾ ਲਿੰਕ ਜਿੱਦ ਤੱਕ ਅੱਗੇ ਤੋਂ ਅੱਗੇ ਇਹਨਾਂ ਨੇ ਪ੍ਰੋਵਾਈਡ ਕੀਤਾ ਨਹੀਂ ਨਹੀਂ ਵਾਂਟਡ ਇਸ ਤਰ੍ਹਾਂ ਦਾ ਸਾਡੇ ਕੋਲ ਕੋਈ ਨਹੀਂ ਇਸ ਟਾਈਮ ਪੰਜਾਬ ਦੇ ਕੀ ਮੁਸ਼ਕਲ ਆਉਂਦੀ ਹੈ ਕਿ ਬਾਹਰ ਨਹੀਂ ਨਹੀਂ ਬਾਹਰ ਰਾਜਸਥਾਨ ਔਰ ਹਰਿਆਣਾ ਦੇ ਵਿੱਚ ਦਰਦ ਮਰਡਰ ਹਾਂ ਹੋਟੇ ਵੀ ਮਲਟੀ ਹੋ ਗਿਆ ਹਰਿਆਣਾ ਨਹੀਂ ਉਹ ਹੁਣ ਦੇਖ ਲੈਣੇ ਜੀ ਹੋਰ ਕਿਸੇ ਪਰਚੇ ਦੇ ਵਾਂਟਡ ਹੋਊਗਾ ਤਾਂ ਜੀ ਤੁਹਾਡੇ ਕੋਲ ਪੰਜਾਬੀ ਹੁੰਦਾ ਜਿਹੜੇ ਕਿਰਾਏਦਾਨ ਆਪੀ ਰੱਖਦਾ ਹੈ ਜਦੋਂ ਵੀ ਚਾਹੋ ਇਹਨਾਂ ਦੀ ਕੋਈ ਨਹੀਂ ਇਹ ਇੱਥੇ ਦੇਖੋ ਜਿਹੜਾ ਹੈਗਾ ਆਪਣਾ ਕਿਸ਼ਨ ਕੁਮਾਰ ਹੈਪੀ ਗੁਜਰੇ ਤਾਂ ਇੱਥੋਂ ਦਾ ਵਸਨੀਕ ਹੀ ਇੱਥੋਂ ਦਾ ਇੱਕੋ ਹੀ ਬੰਦਾ ਇੱਥੋਂ ਦਾ ਰਹਿਣ ਵਾਲਾ ਜਿਹੜਾ ਸਿਕੰਦਰ ਸ਼ੇਖ ਹੈ ਜਿਹੜਾ ਇੱਥੇ ਕਿਰਾਏ ਤੇ ਰਹਿ ਰਿਹਾ ਸੀਗਾ ਉਹ ਹਲੇ ਅਸੀਂ ਰਿਕਾਰਡ ਚੈੱਕ ਕਰਨਾ ਵੀ ਕਿਰਾਏ ਤੇ ਰਹਿ ਰਿਹਾ ਸੀ ਕਿਵੇਂ ਰਹਿ ਰਿਹਾ ਸੀਗਾ ਜਿਹੜੇ ਬਾਕੀ ਦੋ ਹੈਗੇ ਬੰਟੀ ਤੇ ਇਹ ਤਾਂ ਇਹ ਤਾਂ ਦੇਣ ਹੀ ਆਏ ਸੀ ਨਾ ਵੈਪਨ ਇਹ ਤਾਂ ਇੱਥੇ ਦੇ ਵਸਨੀਕ ਹੈ ਨਹੀਂਗੇ ਹੁਣ ਜਿਹੜਾ ਸਿਕੰਦਰ ਸ਼ੇਖ ਹੈ ਉਹਦੇ ਤੇ ਵੈਸੇ ਕੋਈ ਹਲੇ ਤੱਕ ਸਾਨੂੰ ਕੋਈ ਕ੍ਰਿਮੀਨਲ ਹਿਸਟਰੀ ਉਹਦੀ ਉਹ ਨਦੀ ਦੀ ਉਹ ਦਾ ਦਾਰ ਵੀਰ ਉਹ ਯੂਪੀ ਤੋਂ ਲੈ ਕੇ ਆਏ ਸੀ ਜੀ ਹੋਰ ਵੀ ਮਤਲਬ ਗ੍ਰਿਫਤਾਰ ਨਹੀਂ ਬਿਲਕੁਲ ਇਹਨਾਂ ਦੇ ਜਿਹੜੇ ਅੱਗੇ ਦੇ ਸਾਡੇ ਹੈਗੇ ਇਹਦੇ ਜੀ ਐਸ ਪੀ ਡੀ ਸਾਹਿਬ ਤੇ ਐਸ ਪੀ ਆਪਰੇਸ਼ਨ ਸਾਹਿਬ ਤੇ ਇਹਨਾਂ ਦੇ ਨਾਲ ਜਿਹੜੀਆਂ ਸੀਆਈਏ ਦੀਆਂ ਟੀਮਸ ਹੈਗੀਆਂ ਇਹੇ ਸੇ ਚੀਜ਼ ਤੇ ਲੱਗੀਆਂ ਹੋਈਆਂ ਵੀ ਹੁਣ ਐਨੇ ਵੈਪਨ 5 6 ਵੈਪਨ ਇਕੱਠੇ ਕਰਕੇ ਇਹਨਾਂ ਨੇ ਕੋਈ ਕਿਸੇ ਨੂੰ ਮਾਰਨਾ ਸੀਗਾ ਜਾਂ ਕਿਸੇ ਤਰ੍ਹਾਂ ਦੀ ਐਕਸਟਰਸ਼ਨ ਕਰਨੀ ਸੀ ਜਾਂ ਕੋਈ ਲੁੱਟਖੋ ਦੀ ਵਾਰਦਾਤ ਕਰਨੀ ਸੀ ਉਹਦੇ ਉੱਪਰ ਜਿਹੜਾ ਹੈਗਾ ਇਹ ਦੋਨੋਂ ਅਫਸਰ ਸਾਡੇ ਇਸ ਟਾਈਮ ਅੱਗੇ ਦੀ ਤਫ਼ਤੀਸ਼ ਦੇ ਵਿੱਚ ਲੱਗੇ ਹੋਏ ਪਤਾ ਲੱਗਿਆ ਹੋਵੇ ਕਿ ਦਾ ਕੋਈ ਨਾ ਕੋਈ ਹੋਰ ਇਨਵੋਲਵਮੈਂਟ ਲੋਕਲ ਪਾਸੇ ਤੋਂ ਕੋਈ ਨਹੀਂ ਨਹੀਂ ਹਲੇ ਤੱਕ ਨਹੀਂ ਆਈ ਹਲੇ ਤੱਕ ਅਸੀਂ ਇਹ ਇਹਨਾਂ ਦੇ ਪਰ ਆਪਾਂ ਮੈਂ ਉਹ ਦੱਸ ਰਿਹਾ ਤੁਹਾਨੂੰ ਇੱਕ ਦਾ ਐਸੋਸੀਏਟ ਕਿਹੜੇ-ਕਿਹੜੇ ਇਹਨਾਂ ਦੇ ਉਹ ਸੈਕੰਡਲੀ ਕਿ ਇਹਨਾਂ ਦਾ ਟਾਰਗੇਟ ਕੀ ਸੀਗਾ ਐਕਚੁਅਲੀ ਇਹਨੇ ਵੈਪਨ ਇਕੱਠੇ ਕਰਨ ਦਾ ਮੋਟਿਵ ਕੀ ਸੀ ਇੰਟੈਂਸ਼ਨ ਕੀ ਸੀ ਉਹ ਹੁਣ ਅਸੀਂ ਅੱਗੇ ਦੀ ਤਫ਼ਤੀਸ਼ ਦੇ ਵਿੱਚ ਦੱਸਾਂਗੇ ਉਹਨੂੰ ਕਿਤੇ ਇੰਤੋ ਕਿਤੋਂ ਮੈਂ ਵੀ ਰੌਂਦ ਪਹਿਲਾਂ ਲਿਆ ਕੇ ਰੱਖੇ ਹੋਣ ਜੀ ਜਾਂ ਹਲੇ ਲਏ ਹੁਣ ਆਪਾਂ ਨੂੰ ਤਾਂ ਮੌਕੇ ਤੇ ਇੰਨੀ ਬਰਾਮਦਗੀ ਹੋਈ ਹੈ ਹਲੇ ਜੇ ਕੋਈ ਹੋਰ ਕਿਤੇ ਰੱਖੇ ਹੋਣ ਸਟੇਸ਼ਨ ਕਰੇ ਹੋਣ ਕਿਉਂਕਿ ਰੌਂਦਾਂ ਦੀ ਸਮਗਲਿੰਗ ਈਜ਼ੀ ਹੈ ਛੋਟਾ ਹੁੰਦਾ ਵੈਪਨ ਲਿਆਣਾ ਕਰਨਾ ਔਖਾ ਹੈਗਾ ਤਾਂ ਅਲੱਗ-ਅਲੱਗ ਜਿਹੜਿਆਂ ਦੇ ਹੋਵੇ ਹੋ ਸਕਦਾ ਗੱਡੀ ਦੀ ਰਜਿਸਟ੍ਰੇਸ਼ਨ ਤੇ ਕੀਤੀ ਹੁੰਦੀ ਹੈ ਬਿਲਕੁਲ ਵੈਰੀਕ ਜਿਹਦੇ ਨਾਮ ਤੇ ਸਕੰਦਰ ਸ਼ੇਰ ਦੇ ਨਾਮ ਤੇ ਜਿਹੜੀ ਸਕੋਰਪੀਓ ਹੈ ਨਾ ਜਿਹੜੀ ਦੂਸਰੀ ਇੱਕ ਨੂੰ ਚੈੱਕ ਕਰ ਸਰ ਰਿਮਾਰਕ ਵੀ ਜੀ ਉਹ ਬਾਰਤ ਨੰਬਰ ਹੈ ਉਹ 올 ਇੰਡੀਆ ਵੈਸੇ ਵੀ ਰਜਿਸਟਰਡ ਹੈ ਉਹ ਕੋਈ ਨੀ ਪੀ ਡਿਫਰੈਂਟ ਠੀਕ ਹੈ ਜੀ ਠੀਕ